ਨੀ ਮਹਾਰਾਣੀ, ਨੀ ਮਹਾਰਾਣੀ, ਨੀ ਆ ਸਾਰੀ ਦਿਹਾੜੀ ਇਹੋ ਜਿਹਾ ਫੋਨ ਫੜ ਕੇ ਤੇ ਬੈਠੀ ਰਹਿੰਦੀ, ਕਿਤੇ ਕੰਮ ਧੰਦਾ ਵੀ ਕੋਈ ਕਰ ਲਿਆ ਕਰ। ਆ ਝਾੜੂ ਫੇਰ ਲਿਆ ਤੇ ਬਸ ਮੁੜ ਕੇ ਇਹੋ ਫੋਨ ਫੜ ਕੇ ਬਹਿ ਗਈ। ਕੋਈ ਟਾਈਮ ਹੁੰਦਾ ਵਾ ਚੰਗਾ।
ਉਹ ਮਾਤਾ, ਮੇਰੀ ਗੱਲ ਸੁਣ, ਆ ਮੇਰਾ ਕੰਮ ਆ ਗਵਾਂਢੀ ਨਹੀਂ ਕਰਕੇ ਗਏ, ਮੈਂ ਹੀ ਕੀਤਾ ਵਾ। ਉਹ ਕੰਮ ਧੰਦਾ ਕਰਕੇ ਤਾਂ ਹੀ ਬੈਠੀ ਆ, ਉਦਾਂ ਕਹੋ ਹਾਂ ਵੀ ਬੈਠੀ ਚੰਗੀ ਨਹੀਂ ਲੱਗਦੀ ਮੈਂ ਤੁਹਾਨੂੰ।
ਵੇਖਾਂ ਕਿੱਦਾਂ ਪਕੌੜੇ ਤਲਦੀ ਜੀਭ ਤੇ, ਹੋਰ ਤੈਨੂੰ ਕੋਈ ਗੱਲ ਹੀ ਨਹੀਂ ਆਉਂਦੀ ਚੰਗਾ।
ਉਹ ਮਾਤਾ, ਇਹ ਗੱਲਾਂ ਛੱਡ, ਮੇਰੇ ਪਕੌੜੇ ਤੈਨੂੰ ਦਿਖਦੇ ਆ। ਅੱਜ ਦੀ ਤੈਨੂੰ ਤਾਜ਼ਾ ਖਬਰ ਦੱਸਾਂ ਵੀ ਆ ਬਣ ਕੀ ਡਿਆ ਇੱਧਰ।
ਅੱਛਾ, ਹੁਣ ਤੂੰ ਤਾਜ਼ੀਆਂ ਖਬਰਾਂ ਦੇਣ ਡੈ ਪਈ ਆ। ਚੱਲ ਦੱਸ, ਕਿਹੜੀ ਤਾਜ਼ਾ ਖਬਰ ਵਾ ਹੁਣ?
ਲੈ ਫਿਰ ਸੁਣ ਲੈ ਤਾਜ਼ਾ ਖਬਰ। ਭਾਜੀ ਦੀਦੀ ਦੁਆਲੇ ਚੜਿਆ ਸੀ, ਹੁਣ ਵੇਖ ਉਦਾਂ ਤੇ ਗੱਲ ਉਹਦੀ ਬਣ ਨਹੀਂ ਡਈ, ਹੁਣ ਮੁੰਡੇ ਨੂੰ ਚੁੱਕੀ ਜਾਂਦੀ ਆ ਵੀ ਤੇਰੀ ਮਾਂ ਚੰਗੀ ਨਹੀਂ ਸੀ, ਉਹਨੇ ਆਪਣੀਆਂ ਖੁਸ਼ੀਆਂ ਦੀ ਖਾਤਰ ਦੂਜਾ ਵਿਆਹ ਕਰਾ ਲਿਆ ਵਾ, ਤੈਨੂੰ ਧੱਕਾ ਦੇਗੀ, ਉਹਦੇ ਚਾਲ ਚੱਲਣ ਨਹੀਂ ਠੀਕ। ਜਦੋਂ ਐਦਾਂ ਦੀਆਂ ਗੱਲਾਂ ਕਰਦੀ ਹੈ ਤੇ ਮੁੰਡੇ ਤੇ ਕੀ ਅਸਰ ਪੈਣਾ? ਮੁੰਡੇ ਨੇ ਸਿੱਧਾ ਸਿੱਧਾ ਆਪਣੇ ਤਾਏ ਜੀ ਨੂੰ ਦੱਸਤਾ ਤੇ ਤਾਏ ਨੇ ਫਿਰ ਉਹਦੀ ਨੇਰੀ ਲਿਆਂਦੀ। ਉਹ ਮੈਂ ਹੌਲੀ ਜੀ ਗਈ ਹਾਂ।
ਹਾਏ ਹਾਏ, ਨੀ ਇਹਦਾ ਵੀ ਕੁਛ ਨੀ ਜਨਾਨੀ ਦਾ ਹਾਲ। ਉਹ ਗੱਲ ਪਹਿਲਾਂ ਉਹਨੂੰ ਉਹਦੇ ਮਗਰ ਪਈ ਸੀ, ਉਹਨੂੰ ਘਰੋਂ ਕੱਢਿਆ, ਹੁਣ ਮੁੰਡੇ ਨੂੰ ਵੀ ਚੁੱਕਣਾ ਦੇਣ ਡੈ ਪਈ ਆ। ਕੀ ਬਣੂਗਾ ਇਹਦਾ?
ਇਹਨੇ ਨਹੀਂ ਬਾਜ ਆਉਣਾ ਮੰਮੀ ਹਰਕਤਾਂ ਤੋਂ। ਤੇ ਫਿਰ ਜਦੋਂ ਮੈਂ ਕਹਿਤਾ ਤੇ ਮੈਨੂੰ ਆਂਦੀ ਆਪਣਾ ਘਰ ਤੇ ਤੇਰੇ ਕੋਲ ਸਾਂਭਿਆ ਨਹੀਂ ਜਾਂਦਾ। ਮੈਂ ਤੇ ਗਈ ਹਾਂ ਕਿਤੇ, ਮੈਂ ਕਿਹਾ ਦਿਵਾਲੀ ਨਾ ਹੋ ਜੇ ਜ਼ਿਆਦਾ, ਫਿਰ ਪਤਾ ਵੀ ਆ ਭਾਜੀ ਦਾ, ਲਾਉਣ ਡੈ ਪੈਂਦਾ ਹੁੰਦਾ ਚਪੇੜਾਂ ਚਾਰ।
ਉਹ ਭਈ ਤੈਨੂੰ ਕਿਤੇ ਠੰਡਾ ਕੱਢਦੀਆਂ ਵਾ, ਤੂੰ ਤੇ ਗਈ ਹੋਣੀ ਨੱਠੀ ਤੇਲ ਪਾਉਣ, ਤਾਈਓ ਤਾਂ ਉੱਥੇ ਕੰਧ ਨਾਲ ਲੱਗੀ ਰਹਿੰਦੀ ਆ। ਤੈਨੂੰ ਘਰ ਦਾ ਨਹੀਂ ਪਤਾ ਚੰਗਾ, ਇਹੋ ਜਿਹੇ ਗੱਲਾਂ ਨਹੀਂ ਸੁਣੀਦੀਆਂ। ਸਾਰੇ ਪਿੰਡ ਦੀ ਤਾਂ ਸਾਰੇ ਵਾਈ ਸੋਈ ਦਾ ਪਤਾ, ਇਹ ਨਹੀਂ ਤੈਨੂੰ ਪਤਾ ਵੀ ਚੌਂਕੇ 'ਚ ਕੀ ਹੋਣ ਡਿਆ, ਭਾਂਡੇ ਉੱਥੇ ਪਏ ਆ ਤੇ ਬਹਿ ਗਈ ਫੋਨ ਫੜ ਕੇ ਤੇ ਸਟੋਰੀਆਂ ਮੈਨੂੰ ਵੰਨ ਸਵੰਨੀਆਂ ਸੁਣਾਉਣ ਡੈ ਪਈ ਆ। ਕੁਛ ਨਹੀਂ ਹਾਲ ਤੇਰਾ, ਰੋਟੀ ਪਾਣੀ ਦੁਪਹਿਰਾਂ ਦਾ ਵੇਖ ਲੈ ਚੰਗਾ।
ਹਾਂ, ਸਵੇਰ ਦੀਆਂ ਹੱਲੇ ਤੁਹਾਡੀਆਂ ਹਜਮ ਨਹੀਂ ਹੋਈਆਂ ਤੇ ਦੁਪਹਿਰਾਂ ਦੀਆਂ ਤੁਹਾਨੂੰ ਉਹ ਗੱਲ ਫਿਰ ਮੇਰੇ ਕੋਲ ਸੁਣ ਲੱਗੀ ਸੀ।
ਸਾਡੇ ਹੜ ਚੋਂ ਕੱਢ ਲੈ ਨੀ।
ਕੱਢ ਲਾ ਇੱਥੇ।
ਕੱਖ ਨਹੀਂ ਹਾਲ ਇਹਦਾ, ਇਹਨੂੰ ਸੂਹਾਂ ਲੈਣ ਨੂੰ ਜਿੱਧਰ ਮਰਜ਼ੀ ਘਲਾ ਦੋ।
ਆਹੋ, ਤੁਸੀਂ ਹੁਣ ਢਿੱਡ ਹੌਲਾ ਕਰ ਆਓ ਉੱਥੇ ਬਹਿ ਕੇ, ਤੇ ਮੈਂ ਇੱਥੇ ਲੰਘ ਰਹੀ ਆ ਨਾ, ਪਕਾ ਕੇ ਰੱਖਦੀ ਆ, ਤੇ ਮਾਂ ਪੁੱਤ ਆਇਓ ਤੇ ਬਹਿ ਕੇ ਮੰਜੇ ਤੇ ਝੁਲਸ ਲਿਓ, ਇਹੋ ਕੰਮ ਤੁਹਾਨੂੰ।
ਮੰਮੀ।
ਹਾਂ।
ਮੈਂ ਸੂਟ ਸੀਨੇ ਦੇਵਾਂ ਆਪਣਾ।
ਜਾ ਦੇ ਆ ਤੇ ਨਾਲੇ ਉਹਨੂੰ ਪੁੱਛੀ ਮੇਰਾ ਸੀਤਾ ਕਿ ਨਹੀਂ ਸੀਤਾ ਜੇ।
ਆਹੋ, ਜੇ ਸੀਤਾ ਹੋਊਗੀ ਤੇ ਲੈ ਹੀ ਆਉਂਗੀ।
ਲੈ ਵੀ।
ਬੈਠੇ ਭੈਣ?
ਹਾਂ ਬੈਠੇ। ਗੋਬਿੰਦਪਾਲ, ਕੀ ਹਾਲ ਆ?
ਠੀਕ ਵਾ, ਤੁਸੀਂ ਆਪਣਾ ਸੁਣਾਓ।
ਅਸੀਂ ਵੀ ਠੀਕ ਠਾਕ ਆ। ਤੇ ਗੱਲ ਸੁਣ, ਕੁੜੀ ਵੱਲ ਗਈ ਸਾਂ?
ਕੁੜੀ ਵੱਲ ਭੈਣ ਜਾਇਆ ਹੀ ਨਹੀਂ ਗਿਆ।
ਜਾਣਾ ਚਾਹੀਦਾ ਸੀ, ਕਿਉਂ ਨਾ ਜਾਇਆ ਗਿਆ ਤੇਥੋਂ?
ਭੈਣ, ਇੱਕ ਤੇ ਪਹਿਲਾਂ ਮੈਂ ਠੀਕ ਨਹੀਂ ਸੀ ਤੇ ਫਿਰ ਤੈਨੂੰ ਪਤਾ ਹੀ ਆ ਘਰ ਦੀ ਕਿਚ ਕਿਚ, ਉਹ ਫਿਰ ਸੋਚ ਸੋਚ ਕੇ, ਮਨ ਸੋਚ ਸੋਚ ਕੇ, ਜੋਬਨ ਤੇ ਮੈਨੂੰ ਕਹਿੰਦਾ ਸੀ ਤੂੰ ਰਹਿਣ ਦੇ, ਮੈਂ ਆਪੇ ਜਾਊਂਗਾ। ਤੇ ਹੁਣ ਫਿਰ ਮੈਂ ਵੇਖਦੀ ਕਿਸੇ ਦਿਨ ਚੱਲ ਜਾਂਦੀ।
ਜੋਬਨ ਨੇ ਕੀ ਜਾਣਾ, ਤੂੰ ਜਾਵੀਂ।
ਚੱਲ ਮੈਂ ਹੀ ਚੱਲ ਜੂੰਗੀ।
ਆਹੋ।
ਕਿੱਥੇ ਗਈ ਆ?
ਉਹ ਕੱਪੜੇ ਸੀਨੇ ਦੇਣ ਗਈ, ਕਿਸੇ ਦੇ ਘਰ ਲੱਗ ਗਈ।
ਅੱਛਾ।
ਆਹੋ।
ਤੇ ਪਿੰਦਰ ਸੋਂ ਕਿੱਥੇ ਆ?
ਪਿੰਦਰ ਸੋ ਸੁੱਤਾ ਵਾ।
ਬੋਲਣ ਕਿਉਂ ਡਿਆ ਸੀ?
ਤੈਨੂੰ ਫਿਰ ਪਤਾ ਹੀ ਆ ਉਹਦੇ ਸੁਭਾਅ ਦਾ, ਆਪ ਉਧਰੀਆਂ ਕਰਦੀ ਆ। ਇਹਦੇ ਦਿਮਾਗ 'ਚ ਨਿੱਕੀਆਂ ਨਿੱਕੀਆਂ ਗੱਲਾਂ ਭਰਦੀ ਰਹਿੰਦੀ ਆ ਵੀ ਤੇਰੀ ਮਾਂ ਚੰਗੀ ਨਹੀਂ, ਉਹ ਤੈਨੂੰ ਤਾਂ ਛੱਡ ਕੇ ਚਲ ਗਈ, ਉਹਦੇ ਲੱਛਣ ਨਹੀਂ ਚੰਗੇ।
ਹਾਏ ਹਾਏ ਭੈਣ,
ਆਹੋ, ਇਹਦਾ ਕੀ ਬਣੂਗਾ?
ਕੀ ਬਣੂ ਇਹਦਾ ਦੱਸ? ਹੈਂ, ਮੁੰਡਾ ਜਵਾਨ ਹੋਇਆ ਵਾ, ਕੀ ਸੋਚੂ ਮਨ 'ਚ?
ਲਾਗੇ ਸੁਣਦੀ ਨਹੀਂ, ਸੜਦੀ ਨਹੀਂ ਇਹਦੇ ਵੱਲ ਵੇਖ ਵੇਖ ਤੇ ਕੀ ਕਰਦੀ ਆ। ਹੈ,
ਭੈਣ ਸੜ ਸੜ ਕੇ ਤਾਈਓ ਤੇ ਤੂੰ ਹੁਣ ਬਿਮਾਰ ਹੋਈ, ਉੱਠ ਨਹੀਂ ਸਕਦੀ।
ਇਹਨਾਂ ਹੀ ਮੈਨੂੰ ਮਾਰਿਆ, ਬਿਮਾਰੀ ਇਹਨਾਂ ਹੀ ਕੀਤਾ ਮੈਨੂੰ।
ਹਾਏ ਹਾਏ, ਪੁੱਤ ਜਵਾਨ ਹੋਇਆ, ਕੀ ਸੋਚਦਾ ਹੋਊਗਾ?
ਗੋਬਿੰਦਵਾਲ ਸੋਚਦਾ ਸੀ ਇੱਕ ਦਿਨ ਵੀ ਮੈਨੂੰ ਕਿਉਂ ਨਹੀਂ ਨਾਲ ਖੜਿਆ, ਪੁੱਛਦਾ ਸੀ ਮੈਨੂੰ।
ਹਾਂ,
ਤੇ ਮੈਂ ਕਿਹਾ, ਪੁੱਤ ਕੋਈ ਨਹੀਂ, ਤੈਨੂੰ ਮੈਂ ਰੱਖਿਆ ਵਾ। ਮੈਂ ਕੀ ਆਖਣਾ ਸੀ ਹੋਰ?
ਉਹ ਗੱਲ ਵੀ ਚੱਲ ਢੱਕ ਵਲੇਟ ਕਰ ਲਿਆ ਮੁੰਡੇ ਤੋਂ।
ਮੈਂ ਤਾਂ ਝਾਕੂਲੇਟ ਕਰਨਾ ਸੀ ਵੀ ਮੈਂ ਤੈਨੂੰ ਰੱਖਿਆ।
ਹੈਂ, ਪਰ ਭੈਣ ਇਹਨੇ ਕੋਈ ਕਸਰ ਨਹੀਂ ਉਹ ਛੱਡੀ ਉਹਦੇ ਦਿਮਾਗ 'ਚ ਹਜੇ ਪੁੱਠਾ ਭਰਨ ਦੇ।
ਨਾ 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 ਇੱਥੇ ਹੀ ਛੱਡੀ ਉਹਨਾਂ ਬਾਰੇ, ਨਾ ਉੱਥੇ ਹੀ।
ਹੈਂ
ਹਾਂ, ਜੋੜ ਲੀਆਂ ਸਿਰੀਆਂ ਹੁਣ ਇਹਨਾਂ ਨੇ, ਹੁਣ ਮੁਲਕ ਭਰ ਦੀਆਂ ਗੱਲਾਂ ਇਹਨਾਂ ਛੱਡਣੀਆਂ ਨਹੀਂ ਕਰਨ ਵਾਲੀਆਂ। ਤੇ ਜੇ ਕਿਤੇ ਮੈਂ ਕਰ ਲਾਂ ਤੇ ਫੇਰ ਇਹਨਾਂ ਦੇ ਪੀੜ ਪੈਣ ਲੱਗ ਜਾਂਦੀ ਆ, ਇਹ ਕਾਹਨੂੰ ਡੈ ਪਈ ਕਰਨ।
ਭੈਣ, ਆਂਦੇ ਵੀ ਧੀਆਂ ਪੁੱਤਾਂ ਦਾ ਤੇ ਮਾਂ ਪਿਓ ਰੱਬ ਖੋਵੇ ਹੀ ਨਾ, ਕੀ ਆਂਦੇ ਹੁੰਦੇ ਵੀ।
ਹਾਂ, ਏਦਾਂ ਹੀ ਆ, ਏਦਾਂ ਹੀ ਆ ਮਿੱਟਰ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ? ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਆਹ ਕੁਰਸੀ ਉਰੇ ਕਰ ਲਓ।
ਇਹ
ਹਾਂਜੀ।
ਸੁਣਾ, ਠੀਕ ਠਾਕ?
ਹਾਂਜੀ ਮਾਸੀ ਜੀ, ਠੀਕ ਠਾਕ। ਤੁਸੀਂ ਦੱਸੋ, ਸਿਹਤ ਠੀਕ ਜੀ?
ਹੋਰ ਹਾਂ ਠੀਕ ਆ। ਹੋਰ ਪਰਿਵਾਰ ਸਭ ਠੀਕ ਆ?
ਹਾਂਜੀ, ਠੀਕ ਜੀ।
ਭੈਣ, ਪ੍ਰਾਹੁਣੀ ਪਛਾਣੀ ਨਹੀਂ ਮੈਂ।
ਚਲੋ ਵਧੀਆ। ਇਹ ਪ੍ਰੀਤ ਦੇ ਤਾਏ ਦੀ ਨੂੰਹ ਵਾ।
ਸਤਿ ਸ਼੍ਰੀ ਅਕਾਲ ਦੀ।
ਅੱਛਾ, ਚਾਹ ਨੀ ਪਾਣੀ ਲਿਆ ਅੰਦਰ ਬੁਲਾ।
ਹਾਂ,
ਹੋਰ ਸੁਣਾਓ, ਠੀਕ ਠਾਕ ਆ?
ਹਾਂਜੀ ਮਾਸੀ ਜੀ, ਠੀਕ ਠਾਕ ਜੀ।
ਅੱਛਾ, ਚਲੋ ਵਧੀਆ। ਹੋਰ ਸੁਣਾ, ਸੋਨੀਆ ਠੀਕ ਠਾਕ ਈ?
ਹਾਂਜੀ, ਠੀਕ ਠਾਕ ਹੀ।
ਅੱਛਾ,
ਹਾਂ,
ਪ੍ਰੀਤ ਦੀਦੀ ਕਿਤੇ ਗਏ ਜੇ?
ਇੱਥੇ ਹੀ ਆ, ਉਹ ਗੁਆਂਢੀਆਂ ਦੇ ਘਰ ਸੂਟ ਸੀਣੇ ਦੇਣ ਗਈ ਆ।
ਅੱਛਾ, ਠੀਕ ਜੇ।
ਆ ਜਾਣਾ ਛੇਤੀ ਪੁੱਤ ਨੇ।
ਤੇ ਗੱਲ ਏਦਾਂ ਕਿ ਮੈਂ ਵੀ ਸੋਨੀਆ ਦਾ ਸੁਨਾਹ ਲੈ ਕੇ ਆਈ ਸੀ।
ਸੋਨੀਆ ਦਾ ਸੁਣਾ।
ਠੀਕ ਠਾਕ ਵਾ?
ਠੀਕ ਨੂੰ ਤਾਂ ਮਾਸੀ ਜੀ ਠੀਕ ਹੀ ਆ, ਉਹ ਵੀ ਨਾ ਬੜੇ ਦਿਨਾਂ ਦੇ ਸੁਨਾਹ ਘਲਾਉਣ ਡਈ ਸੀ। ਤੇ ਗੱਲ ਏਦਾਂ ਵੀ ਉਹਦੀ ਨਾ ਸੱਸ ਦਾ ਸੁਭਾਅ ਨੀ ਗਾ ਸਹੀ ਹੈਗਾ। ਅਚਾਨਕ ਵੀ ਉਹਦੇ ਲਾਗੇ ਕੋਈ ਚਲ ਜਾਂਦਾ ਨਾ ਸੋਨੀਆ ਲਾਗੇ, ਉਸ ਵੇਲੇ ਉਹ ਲੜਾਈ ਡਹਿ ਪੈਂਦੀ ਆ ਕਰਨ, ਉਹਨੂੰ ਵੀ ਬੁਰਾ ਭਲਾ ਕਹਿੰਦੀ ਆ ਤੇ ਫਿਰ ਜਿਹੜਾ ਜਾਂਦਾ ਉਹਦੇ ਨਾਲ ਵੀ ਬੋਲਦੀ ਆ।
ਹੁਣ ਕੀ ਹੋ ਗਿਆ ਵਾ?
ਜਾ ਜਾ ਕੇ ਚਾਹ ਰੱਖ ਜਾ।
ਰੱਖ ਆਈ ਆ।
ਚੁੱਪ ਕਰ ਨੀ, ਤੂੰ ਵਿੱਚੇ ਬੋਲਦੀ ਰਹਿਨੀ, ਆਪਣੇ ਵੱਤਰ ਵਾਹੁੰਦੀ ਰਹਿਨੀ। ਉਹ ਤੇ ਕਿੱਥੇ ਬਹਿ ਗਈ ਵੇਖ, ਫਸ ਕੇ ਵੇਖ ਭੈਣ ਕਿੱਥੇ ਬੈਠੀ ਓ।
ਗੱਲ ਕਰੋ ਤੁਸੀਂ।
ਫਿਰ ਕੀ ਹੋਇਆ ਹੁਣ?
ਵੇਖ ਭੈਣ, ਉਹਨੂੰ ਤਾਂ ਲੱਗਦਾ ਫੋਨ ਵੀ ਨਹੀਂ ਦਿੰਦੇ, ਵੀ ਦੁੱਖ ਸੁੱਖ ਹੀ ਆਂਦੇ ਹੁੰਦੇ ਵੀ ਕਰ ਲਾ, ਉਹ ਵੀ ਧਿਆਨ ਰੱਖਦੇ ਹੀ ਉਹਦਾ।
ਉਹ ਧੀ ਸਾਡੀ ਬੜੀ ਔਖੀ ਆ, ਔਖੀ ਆ ਤੇ ਆ ਕੁੜੀ ਨਾਲ ਗੱਲ ਤੇ ਮੇਰੇ ਜੀ ਨੂੰ ਕੁਛ ਹੋਣ ਡਿਆ।
ਹੈਂ, ਔਖੀ ਜ਼ਿਆਦੀ ਹੋ ਗਈ ਆ। ਭੈਣ ਆ ਇੱਥੇ ਨਹੀਂ ਪ੍ਰੀਤ ਤੇ ਇੰਨੀਆਂ ਗੱਲਾਂ ਕਰ ਲਈਆਂ, ਨਹੀਂ ਤੇ ਉਹ ਵੀ ਨਹੀਂ, ਉਹਨੇ ਭਾਵੇਂ ਘੂਰੀਆਂ ਨੂੰ ਵੱਟੀ ਜਾਂਦੀ ਵੀ ਤੂੰ ਕਿਉਂ ਆਈ ਹੈ।
ਹੈਂ
ਹੈਂ,
ਓਹੋ, ਬਹੁਤ ਮੰਦਾ ਹਾਲ ਏ ਹਿਸਾਬ ਨਾਲ ਤੇ ਵਿਚਾਰੀ ਦਾ ਜੀਣਾ ਹਰਾਮ ਆ।
ਚਾਹ ਤੇਰੀ ਰਿੱਝ ਗਈ ਨੀ, ਦੁੱਧ ਦੱਧ ਪਾਉਣਾ ਸੀ।
ਮੈਂ ਖੰਡ ਪੱਤੀ ਪਾਈ ਆ, ਦੁੱਧ ਪਾਉਣ ਵਾਲਾ ਪਾ ਲੈਨੇ, ਕੋਈ ਨਹੀਂ, ਰਿੱਝ ਲੈਣ ਦੋ। ਰਿੰਨ ਕੇ ਚਾਹ ਪੀਏ ਤੇ ਵਧੀਆ ਥੋੜਾ ਜਿਹਾ ਤਾਕਤ ਜਿਹੀ ਆ ਜਾਂਦੀ। ਤੇ
ਖੱਕ ਤੇ ਕੀ ਕਰਦੀ ਆ ਇਹ?
ਮਾਤਾ ਕੀ ਮੈਨੂੰ ਐ ਕਰੀ ਜਾਨੀ ਆ? ਪ੍ਰਾਹੁਣੀ ਆਈ, ਮੈਂ ਬਹਿਣਾ ਨੀ ਲਾਗੇ ਘੜੀ ਦੁੱਖ
ਨੀ ਭੈਣਾਂ ਦੁੱਖਾਂ ਦੀਆਂ ਗੱਲਾਂ ਕਰਨ ਡਏ ਆ, ਕੋਈ ਸੁੱਖ ਦੀ ਕਰਦੇ ਆ।
ਤੇ ਮੈਂ ਕਿਹੜੀ ਸੁੱਖਾਂ ਦੀ ਕਰਨ ਡਈ ਆ? ਮੈਂ ਤੇ ਉਹ ਤੇ ਡਈ ਕਹਿਣ ਵੀ ਉਹਦੇ ਤੇ ਜੀਣਾ ਹਰਾਮ ਕਰਤਾ ਵਾ।
ਉਹ ਕੀ ਆਖੂਗੀ ਜਾ ਕੇ?
ਆਹ ਜਿਹੜੀ ਪ੍ਰੀਤ ਇੱਥੇ ਉਹ ਐ ਤੇ ਉਹ ਜੈ, ਕੁੜੀ ਦੇ ਤੇ ਨੱਕ 'ਚ ਨਕੇਲ ਪਾਈ ਆ ਅਗਲੇ।
ਨੀ ਭੈਣ ਠਾਲ ਇਹਨੂੰ ਕੁੜੀ ਨੂੰ ਆਪਣੀ ਨੂੰ।
ਬੜੇ ਦਿਨਾਂ ਦੇ ਮਾਸੀ ਜੀ ਉਹ ਸੁਨਾਹ ਘਲਾਉਣ ਡਈ ਸੀ ਮੈਨੂੰ, ਤੇ ਫਿਰ ਮੈਂ ਇੱਕ ਦਿਨ ਗਈ ਸੀ ਤੇ ਰੋਂਦੀ ਬਹੁਤ ਜ਼ਿਆਦਾ ਸੀ। ਕਹਿੰਦੀ ਵੀ ਉਹਨਾਂ ਦੇ ਜਾਂ ਤੇ ਮੇਰੀ ਫੋਨ ਤੇ ਗੱਲ ਕਰਾ ਦੇ ਤੇ ਜਾਂ ਉਹਨਾਂ ਨੂੰ ਮੇਰਾ ਸੁਨਾਹ ਦੇ ਵੀ ਮੈਨੂੰ ਆਣ ਕੇ ਤੇ ਮਿਲ ਕੇ ਜਾਣ ਤੇ ਗੌਰਵ ਨੂੰ ਜ਼ਰੂਰ ਨਾਲ ਲੈ ਕੇ ਆਉਣ।
ਹਾਂ, ਮਰ ਜਾ।
ਵੇਖ ਲਾ ਭੈਣ,
ਢਿੱਡ ਦੀ ਮੋਟੀ ਆ ਨਾ,
ਹੈਂ,
ਜ਼ਾਲਮਾਂ ਦੇ ਹੱਥ ਦੇਤੀ, ਜ਼ਾਲਮਾਂ ਦੇ।
ਤੜਫਦੀ ਆ, ਤੜਫਦੀ ਆ ਉਹ ਤੜਫਦੀ ਜੇ ਭੈਣ ਨੂੰ ਕਲਾ ਕੇ ਸਾਨੂੰ ਗੱਲ ਨਹੀਂ ਕਰਨ ਦਿੰਦੀ।
ਨਹੀਂ ਚਾਹ ਰਿੱਝ ਗਈ ਹੋਣੀ ਆ।
ਪਾਉਣ ਲੱਗੀ ਦੁੱਧ, ਕੋਈ ਨੀ। ਮਾਤਾ ਤੇਰੇ ਲਈ ਤਾਂ ਹੱਦ ਹੀ ਹੋਈ ਆ।
ਕਿਉਂ?
ਮੈਂ ਸਵੇਰ ਦੇ ਅੰਦਰ ਟਰੰਕ ਤੇ ਅਲਮਾਰੀਆਂ ਫੋਲ ਛੱਡੀਆਂ ਆ, ਮੇਰੇ ਸੂਟ ਨਾਲ ਦੀ ਚੁੰਨੀ ਤੂੰ ਲਈ ਆ ਤੇ ਮੈਂ ਤੇਰੇ ਨਾਲ ਦੀ ਲਈ ਆ।
ਹਾਏ ਭੈਣ, ਆਂਦੇ ਆ ਨਾ,
ਮੈਂ ਤੇ ਕਿਤੇ ਚੰਗੀ ਕਰ ਲਿਆ ਕਰ। ਕੀ ਆਂਦੇ? ਕੀ ਆਂਦੇ?
ਦੱਸਾਂ ਹੁਣ ਕੀ ਆਂਦੇ? ਤੂੰ ਤੇ ਮੈਨੂੰ ਖਾਣੀਆਂ ਤੇ ਮੈਂ ਚੇਤਾ ਹੀ ਭੁਲਾ ਦਿੰਦੀ ਕੀ ਆਂਦੇ।
ਪ੍ਰਾਹੁਣੀ ਆਈ ਆ, ਥੋੜਾ ਬਹੁਤਾ ਲਿਹਾਜ਼ ਨਾਲ ਬੋਲੀਦਾ ਹੀਦਾ ਵਾ।
ਵੇਖ ਲਾ,
ਮਾਤਾ ਵੀ ਬਸ ਨਾ।
ਵੇਖ
ਮੈਂ ਤੇ ਆਖਿਆ ਮੈਂ ਹੀ ਆ, ਇਹ ਤੇ ਮੇਰੇ ਨੂੰ ਵੀ ਤਾਂ ਦੀਆਂ ਗੱਲਾਂ ਵਾ। ਹੈਂ ਮਾਸੀ ਜੀ, ਇਹ ਪ੍ਰੀਤ ਨੂੰ ਪਤਾ ਨਾ ਲੱਗੇ। ਹਾਏ ਹਾਏ ਕਮਲੀਏ, ਐਡੀ ਦੂਰੋਂ ਤੂੰ ਕਿਰਾਇਆ ਖਰਚ ਕੇ ਆਈ ਆ, ਤੂੰ ਹੁਣ ਆਨੀ ਆ ਵੀ ਅੱਗ ਵੀ ਬਲ ਜੇ ਤੇ ਧੂੰਆਂ ਵੀ ਨਾ ਨਿਕਲੇ। ਇਹ ਤੇ ਹੁਣ ਲੰਬਾਂ ਉੱਠਣਗੀਆਂ ਲੰਬਾਂ। ਉੱਠ ਤੇ ਮੈਂ ਕਦੇ ਵੀ ਨਹੀਂ ਆ ਲੱਗੀਆਂ ਚੁਗਲੀਆਂ ਨੂੰ ਦੇ ਤੇਰੇ ਦੀ ਦੇ ਮੈਨੂੰ ਆਂਦੀਆਂ ਵਾ ਵੀ ਇਹਦੀ ਜ਼ਬਾਨ ਕੈਂਚੀ ਵਾਂਗੂ ਚੱਲਦੀ ਆ, ਤੇ ਇਹਨਾਂ ਦੀ ਤੇ ਕਿਤੇ ਵੜੂ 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 ਬੈਠੀਆਂ ਚਲਾਕਾਂ ਵਾ। ਇਹ ਤੇ ਹੁਣ ਪ੍ਰੀਤ ਤੱਕ ਗੱਲਾਂ ਪਹੁੰਚਣਗੀਆਂ ਈ। ਦਵਿੰਦਰ ਝੂਠ ਤੇ ਕਦੇ ਵੀ ਨਹੀਂ। ਆ ਲੈ।
ਦੇ ਪ੍ਰਾਹੁਣੀ ਨੂੰ ਪਹਿਲਾਂ। ਭੈਣ ਫੜਨ
ਕੌਲੀ ਲਿਆ ਦੇ,
ਕੌਲੀ ਦੇ ਨਾਲੇ ਮਾਸੀ ਆਪਣੀ ਨੂੰ।
ਮੈਂ ਕੌਲੀਆਂ ਮੈਨੂੰ ਕੌਲੀ ਲਿਆ ਦੇ।
ਜੀ ਤੁਸੀਂ ਗੇੜਾ ਗਾੜਾ ਉਹਦੇ ਵੱਲ ਮਾਰਦੇ ਰਿਹਾ ਕਰੋ, ਸੋਨੀਆ ਵੱਲ।
ਧੀਏ ਜਾਵਾਂ ਮੈਂ ਜ਼ਰੂਰ, ਜੇ ਮੇਰੀਆਂ ਗੋਡੇ ਚੱਲਦੇ ਹੋਣ ਤੇ ਮੈਂ ਤਾਂ ਕਦੇ ਪੈਰੀਂ ਜੁੱਤੀ ਨਾ ਪਾਵਾਂ, ਕੁੜੀ ਦਾ ਪਤਾ ਲੈਂਦੀ ਰਵਾਂ।
ਹਾਂਜੀ, ਤੁਹਾਨੂੰ ਪਤਾ ਵਾ ਸੱਸ ਵੀ ਉਹਦੀ ਬੜੀ ਕਪੱਤੀ ਆ, ਆਪ ਉਹ ਕਿਸੇ ਨਾਲ ਲਾ ਕੇ ਉਹਨੇ ਖਾਧੀ ਨੀ ਆ ਤੇ ਦੂਜੀ।
ਹੈਂ
ਹਾਂਜੀ, ਆ ਗਈਆਂ?
ਹਾਂ।
ਸਾਰੇ ਆਏ ਹੀ ਤੇਰੇ ਪਿੰਡ।
ਭਾਬੀ ਤੂੰ?
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਅੱਜ ਕਿੱਦਾਂ ਰਾਹ ਆ ਗਿਆ?
ਵੇਖ ਲਓ, ਤੁਹਾਨੂੰ ਵੇਖ ਕੇ ਮੇਰੇ ਵੱਲ ਖੁਸ਼ੀ ਨਹੀਂ ਹੋਈ? ਤੁਸੀਂ ਏਦਾਂ ਦੀ ਖੁਸ਼ੀ ਮੈਂ ਆ ਨਹੀਂ ਸਕਦੀ ਦੀਦੀ?
ਨਹੀਂ। ਲੈ ਦੱਸ, ਕਿੱਦਾਂ ਦੀਆਂ ਗੱਲਾਂ ਕਰਨ ਡੇ।
ਮੈਂ ਬੜੇ ਬੜੇ ਚਿਰਾਂ ਦੇ ਆਈ ਹੋ, ਚਾਹ ਪਿਆਲਤੀ ਆ ਤੇ ਮੈਨੂੰ ਨਾ ਖਾਣ ਨੂੰ ਕੋਈ ਲੱਭਾ ਹੀ ਨਹੀਂ, ਫਿਰ ਮੈਂ ਚਾਹ ਪਿਆਲਤੀ ਆ। ਆ ਜਾ।
ਚੱਲ ਹੁਣ ਕੰਮ ਕਰ ਜਾ ਕੇ।
ਗੱਲ ਹੀ ਨਹੀਂ ਕੋਈ ਨਹੀਂ। ਕਿੱਥੇ ਗਈ ਹਾਂ?
ਮੈਂ ਸੂਟ ਸੀਨੇ ਦੇਣ ਗਈ ਸੀ।
ਉਹ ਚਲੋ ਮੈਨੂੰ ਲੈ ਜਾਂਦੀ ਨਾਲ। ਚੱਲ ਜੇ ਮੈਨੂੰ ਲੈ ਜਾਂਦੀ ਤੇ ਫਿਰ ਪਤਾ ਕਿੱਦਾਂ ਲੱਗਣਾ ਸੀ ਪ੍ਰਾਹੁਣੇ ਆਏ ਆ।
ਚੱਲ ਆਜੋ, ਆਜੋ ਅੰਦਰ।
ਆ ਜਾਓ।
ਇੱਧਰ ਆ, ਉੱਧਰ ਚੱਲੀ ਆ।
ਕਿਉਂ, ਕੀ ਹੋ ਗਿਆ ਵਾ?
ਉੱਧਰ ਚੱਲ।
ਚੁਗਲੀਆਂ ਨੂੰ ਤੁਸੀਂ ਵੜੂ ਵੜੂ ਆਪ ਲਾਈ ਆ। ਮੈਂ ਕੀ ਆਖਿਆ? ਮੈਂ ਤੇ ਬਹਿਣਾ ਪ੍ਰਾਹੁਣਿਆਂ 'ਚ।
ਉਹ ਘਰ ਘਰ ਨਹੀਂ ਜਾਣਾ ਉੱਧਰ।
ਘਰ ਕੀ ਉੱਥੇ?
ਗੱਲ ਸੁਣ।
ਸਾਰਾ ਕੁਝ ਇੱਥੇ ਆ।
ਓਹੋ,
ਓਹੋ ਮਾਤਾ, ਪਰੇ ਹੋ ਜਾ, ਛੱਡ ਦੇ ਮੈਨੂੰ।
ਇਹ ਗੱਲ ਤਾਂ ਸੁਣ।
ਮੈਂ ਪ੍ਰਾਹੁਣਿਆਂ ਲੱਗੇ ਜਾਣਾ, ਕੀ ਕਰੀ ਜਾਨੀ ਆ?
ਹਾਏ ਹਾਏ, ਲੈ ਭੈਣ।
ਕੁੜੇ ਤੇ ਬੜੀ ਤਰ੍ਹਾਂ ਦੀ ਗੱਲ ਤੇ ਬੜੀ ਸਿਰੇ ਚੜੀ ਆ।
ਵੀ ਠੀਕ ਠਾਕ ਆ? ਕਿੱਦਾਂ ਆਉਣੇ ਹੋਏ?
ਹਾਂਜੀ, ਸਭ ਠੀਕ ਠਾਕ ਆ। ਆਉਣੇ ਕਿੱਦਾਂ ਹੋਣੇ ਸੀ, ਸ਼ਹਿਰ ਮੈਨੂੰ ਕੰਮ ਹੀ ਥੋੜਾ ਜਿਹਾ, ਆਧਾਰ ਕਾਰਡ ਅਪਡੇਟ ਕਰਵਾਉਣਾ ਸੀ।
ਹਾਂ। ਅੱਛਾ ਅੱਛਾ।
ਉਹਨਾਂ ਨੇ ਮੇਰਾ ਲੰਬਾ ਟਾਈਮ ਪਾਤਾ, 4 ਵਜੇ ਦਾ ਦੇਤਾ ਟਾਈਮ ਮੈਨੂੰ।
ਹਾਏ ਹਾਏ, ਉੱਥੇ ਤੇ ਇੰਨੀਆਂ ਲਾਈਨਾਂ ਲੱਗੀਆਂ ਹੁੰਦੀਆਂ, ਵਾਰੀ ਨਹੀਂ ਆਉਂਦੀ।
ਹਾਂਜੀ, ਤੇ ਮੈਂ ਆਖਿਆ ਵੀ ਭੁੱਖ ਵੀ ਮੈਨੂੰ ਲੱਗੀ ਤੇ ਇੰਨਾ ਟਾਈਮ ਮੈਂ ਇੱਥੇ ਬਹਿ ਕੇ ਜੋ ਗੁਜ਼ਾਰਨਾ ਵਾ, ਤੇ ਕਿਉਂ ਨਾ ਮੈਂ ਇੰਨਾ ਚਿਰ ਪ੍ਰੀਤ ਕੋਲੋਂ ਹੀ ਹੋ ਆਉਂਦੀ ਆ, ਨਾਲੇ ਰੋਟੀ ਪਾਣੀ ਖਾਵਾਂਗੀ, ਨਾਲੇ ਘੜੀ ਉਹਦੇ
ਰਵਿੰਦਰ,
ਬਹਿ ਜਾ।
ਲਾਗੇ ਬਹਿ ਖਲੋ ਆਉਂਗੀ।
ਤੇ ਲੈ ਵਧੀਆ ਕੀਤਾ, ਸਬਜ਼ੀ ਬਣੀ ਆ, ਫੁਲਕੇ ਮੈਂ ਹੁਣੇ ਲਾ ਲੈਣੇ, ਨਾਲੇ ਚਾਹ ਘੁੱਟ ਪੀਵੀਂ।
ਹਾਂਜੀ, ਤਾਂ ਕਰਕੇ ਮੈਂ ਫਿਰ ਮੈਂ ਕਿਹਾ ਚੱਲ ਨਾਲੇ ਘੜੀ ਬਹਿ ਖਲੋ ਆਉਂਦੇ ਆ।
ਹਾਂ, ਕੀ ਹੈ ਮੰਮੀ?
ਇਹ ਨਾ ਪੁੱਤ ਜੋਬਨ ਸੱਦਣ ਡਿਆ, ਚੱਲ ਆ ਫੇਰ ਆ।
ਕੱਲ ਨੂੰ ਆਉਣੀ, ਚਲੋ।
ਲੈ ਆ ਮੇਰਾ ਪੁੱਤ।
ਆਉਣੀ ਆ, ਰੁਕ ਜਾ।
ਆ
ਹਾਂ,
ਚੱਲ ਜਾ ਸੋਹਣਿਆ, ਗੱਲ ਇੱਥੇ ਹੀ ਅਜੇ ਰਹਿਣਾ ਉਹਨੇ।
ਤੈਨੂੰ ਕਿਹਾ ਪ੍ਰਾਹੁਣੀ ਇੱਥੇ ਹੀ, ਕੋਈ ਨੀ ਫੇਰ ਆ ਜੀ।
ਆਵੀਂ ਫਿਰ ਘਰ ਨੂੰ, ਘਰ ਨੂੰ ਆਵੀਂ।
ਇੱਕ
ਮੈਂ ਕਿਹਾ ਇਹਨੂੰ ਕਹਿੰਦੀ
ਚੱਲ ਆ,
ਆਉਣੀ ਆ, ਆਉਣੀ ਆ।
ਚੱਲ ਆ ਜਾ, ਆ ਜਾ ਮੇਰਾ ਪੁੱਤ, ਆ ਚੱਲ ਆ ਜਾ।
ਚੱਲ ਜਾ ਹੋਇਆ। ਤੇ ਹੁਣ ਇਹ ਦੱਸ ਵੀ ਚਾਹ ਪੀਣੀ ਕਿ ਫੁਲਕਾ ਲਿਆਵਾਂ?
ਚਾਹ ਮੈਂ ਪੀ ਲਈ ਹੈ ਦੀਦੀ।
ਅੱਛਾ, ਚਾਹ ਪਿਆਲਤੀ ਆ?
ਹਾਂਜੀ, ਦੀਦੀ ਨੇ ਪਿਆਈ ਸੀ ਚਾਹ ਬਣਾ ਕੇ, ਤੁਸੀਂ ਤੇ ਘਰ ਹੈ ਨਹੀਂ ਸੀ।
ਵਾਹਵਾ ਚਿਰ ਦੀ ਆਈ ਆ?
ਹਾਂਜੀ, ਮੈਨੂੰ ਹੋ ਗਿਆ ਹੁਣ ਅੱਧਾ ਘੰਟਾ ਆਈ ਨੂੰ।
ਲੈ ਉਹ ਵੀ ਉੱਥੇ ਉਹਨੇ ਵੀ ਚਾਹ ਬਣਾ ਲਈ, ਇਹ ਬਹਿ ਜਾ ਤੂੰ, ਏਦਾਂ ਆਉਣੀ ਏਦਾਂ ਚੱਲ ਜਾਣੀ, ਮੈਂ ਵੀ ਘੜੀ ਬਹਿ ਗਈ ਫਿਰ ਉਹਦੇ ਕੋਲ।
ਠੀਕ ਠੀਕ ਜੀ।
ਚੱਲ ਇਹ ਦੱਸ ਮੰਮੀ ਦਾ ਕਿੱਦਾਂ?
ਮੰਮੀ ਠੀਕ ਜੀ।
ਤੇ ਗੋਪੀ ਹਟਿਆ ਕੋ ਪੀਣਾ?
ਗੋਪੀ ਦਾ ਤੁਹਾਨੂੰ ਪਤਾ ਇਦਾਂ ਹੀ ਉਦਾਂ, ਪਰ ਥੋੜਾ ਫਰਕ ਪਿਆ ਹੁਣ।
ਅੱਛਾ, ਤੇ ਸਗਾਤ ਆ ਰਹੀ ਮੇਰੀ ਮਾਂ ਦੀ ਤਾਂ ਅੱਧੀ ਜ਼ਿੰਦਗੀ ਖਾ ਲਈ ਉਹਨੇ ਸਗਾਤ ਨੇ।
ਹਾਂਜੀ।
ਰੋਂਦੀ ਸੀ ਮੰਮੀ ਇੱਕ ਦਿਨ ਫੋਨ ਤੇ, ਨਾ ਧੀ ਨਾ ਪੁੱਤ, ਦੱਸ ਹੁਣ ਅਸੀਂ ਜੇ ਹੁਣ ਇਹਨਾਂ ਛੱਡ ਛਡਾਵਾ ਕਰੀਏ ਤੇ ਇੱਥੋਂ ਮੇਰਾ ਬੋਰੀ ਬਿਸਤਰਾ ਗੋਲ ਕਰ ਦੇਣਾ ਇਹਨਾਂ ਨੇ।
ਹੂੰ। ਹਾਂਜੀ।
ਹੈਂ, ਲੱਛਣ ਜਦੋਂ ਮਾੜੇ ਹੋਣ ਤਾਂ ਰੱਬ ਨੇ ਵੀ ਕਿੱਥੋਂ ਸੁਣਨੀ ਆ।
ਕੀ ਕਰਨਾ ਫਿਰ ਦੀਦੀ,
ਅਸੀਂ ਤਾਂ ਸੋਚਿਆ ਸੀ ਸਾਡੇ ਭਰਾ ਦਾ ਬੂਟਾ ਲੱਗ ਜੂਗਾ ਤੇ ਉਹ ਉੱਥੇ ਦੇ ਉੱਥੇ ਰਹਿ ਗਏ।
ਲੱਗ ਜੂਗਾ। ਕੀ ਕਰਨਾ ਵਾ ਫਿਰ ਹੁਣ ਦੀਦੀ।
ਹਾਂ, ਕੱਖ ਨਹੀਂ ਹਾਲ। ਸਹੁਰਿਆਂ 'ਚ ਕਈ ਜਰਨੀਆਂ ਧਰਨੀਆਂ ਪੈਂਦੀਆਂ।
ਪੈਂਦੀਆਂ ਪੈਂਦੀਆਂ।
ਹੁਣ ਇੱਥੇ ਮੇਰੀ ਸੱਸ ਵਾ ਤੇ ਤੈਨੂੰ ਕੀ ਲੱਗਦਾ ਬੜੀ ਚੰਗੀ ਆ? ਦੂਰੋਂ ਦੂਰੋਂ ਢੋਲ ਵੱਜਦੇ ਚੰਗੇ ਲੱਗਦੇ ਆ।
ਹਾਂਜੀ। ਲੱਗਦੇ ਲੱਗਦੇ ਏਦਾਂ ਹੀ ਆ।
ਇਹ ਤੇ ਮੈਨੂੰ ਪਤਾ ਵਾ ਇੱਥੇ ਕਿੱਦਾਂ ਕੱਟਣੀ ਆ ਮੈਂ ਉਹਨਾਂ ਦੇ ਨਾਲ।
ਹਾਂਜੀ।
ਤੇ ਮੇਰਾ ਪ੍ਰਾਹੁਣਾ, ਪ੍ਰਾਹੁਣੇ ਦਾ ਕਿਹੜਾ ਤੁਹਾਨੂੰ ਭੁਲੇਖਾ ਵਾ? ਹੈਂ?
ਨਹੀਂ, ਭਾਜੀ ਦਾ ਸੁਭਾਅ ਬਹੁਤ ਹੈਗਾ ਅੜਬ ਜੇ।
ਆਹ ਤੇ ਫੇਰ ਇਹੋ ਜਿਹੀਆਂ ਤੇ ਸੋਚ ਲੈਂਦੀਆਂ ਵੀ ਖਰੇ ਸਾਨੂੰ ਹੀ ਇਦਾਂ ਦੇ ਮਿਲੇ ਆ ਤੇ ਪਤਾ ਨਹੀਂ ਅਸੀਂ ਕੀ ਬਣ ਗਈਆਂ ਆਪਣੇ ਆਪ ਦੇ ਵਿੱਚ।
ਹਾਂਜੀ।
ਨਿੱਕੀ ਨਿੱਕੀ ਗੱਲ ਤੇ ਚੁੱਕ ਇੱਥੇ ਪਿੱਛੇ ਪਹੁੰਚਾ ਦਿੰਦੀ।
ਹਾਂਜੀ।
ਭੈਣਾ ਮੈਂ ਕਰਾ ਕੇ ਬੈਠੀ, ਮੇਰੇ ਤੇ ਨਾ ਕੰਨਾਂ ਨੂੰ ਹੱਥ ਲੱਗ ਗਏ।
ਹੂੰ।
ਗਾਂਹ ਤੋਂ ਬੰਦਾ ਆਪਣੇ ਰਿਸ਼ਤੇਦਾਰੀ ਦੇ ਏਦਾਂ ਵਿੱਚ ਨਾ ਆਵੇ।
ਹਾਂਜੀ।
ਮਾੜੀ ਜਿਹੀ ਗੱਲ ਹੁੰਦੀ ਫੋਨ 'ਚ ਸੰਗ ਪਾੜ ਪਾੜ ਕੇ ਦੱਸੂਗੀ, ਆਹ ਹੋ ਗਿਆ, ਆਹ ਹੋ ਗਿਆ, ਆ ਜਾਓ।
ਹੂੰ। ਕੀ ਕਰਨਾ ਦੀਦੀ ਫਿਰ ਹੁਣ ਉਹ ਵੀ ਗੱਲ ਨਾ।
ਕੱਖ ਨੀ। ਮੈਂ ਤਾਂ ਦੋਵਾਂ ਪਾਸੇ ਤੇ ਬੁਰੇ ਬਣਨ ਵਾਲੀ ਗੱਲ।
ਬੁਰੇ ਕਿ ਤੁਸੀਂ ਬੁਰੇ ਬਣੇ ਉਧਰੋਂ ਵੀ ਤੇ ਇੱਧਰੋਂ ਵੀ।
ਅੱਗ ਹੀ ਮਾਰ ਲਿਆ ਆਪਣਾ।
ਬੜਾ ਹੀ ਔਖਾ ਵਾ ਕੇ।
ਗੱਲ ਸੁਣ, ਸੱਸ ਮੇਰੀ ਕੋਈ ਗਲਤ ਨਹੀਂ ਕਰਦੀ?
ਹਾਂਜੀ। ਨਹੀਂ, ਉਹਨਾਂ ਨੇ ਕੋਈ ਏਦਾਂ ਦੀ ਕੋਈ ਗੱਲ ਹੀ ਨਹੀਂ ਦੀਦੀ ਕੀਤੀ ਹੈਗੀ।
ਅੱਛਾ।
ਹਾਂਜੀ, ਬਾਕੀ ਰਹੀ ਗੱਲ ਦੀਦੀ ਸੋਨੀਆ ਦੀ ਹਨਾ, ਬੱਚੇ ਦੀ, ਚਲੋ ਉਹ ਤੇ ਮਾਲਕ ਦੀ ਦੇਣ ਵਾ, ਮਾਲਕ ਉਹਨੂੰ ਦੇ ਸਕਦਾ ਤੇ ਚਲੋ ਆਪਣੇ ਘਰ ਆਰੇ ਲੱਗੀ ਰਹਿੰਦੀ। ਦੂਜੀ ਗੱਲ ਇਹ ਆ ਵੀ ਤੁਸੀਂ ਨਾ ਥੋੜਾ ਜਿਹਾ ਚਾਚੀ ਜੀ ਨੂੰ ਵੀ ਸਮਝਾਇਆ ਕਰੋ। ਉਹ ਨਾ ਹਾਂਜੀ ਬਹੁਤ ਉਹਨੂੰ ਖਿੱਝ ਖਿੱਝ ਕੇ ਵੀ ਪੈਂਦੀ ਆ ਤੇ ਹੱਦ ਹੀ ਮੁੱਕ ਜਾਂਦੀ।
ਕਿਉਂ?
ਇੱਕ ਦਿਨ ਮੈਂ ਵੀ ਸਹਿਜ ਭਾਈ ਚਲ ਗਈ ਘਰ ਤੁਹਾਡੇ ਤੇ ਚਾਚੀ ਜੀ ਤੇ ਭੈਣੇ ਮੇਰੇ ਘਰ ਵੀ ਲਾਮਾ ਲੈ ਕੇ ਆ ਗਈ। ਤੇ ਕੀ ਕਰਨਾ ਤੇ ਕੀ ਨਾ ਕਰਨਾ ਵਾ।
ਮੰਮੀ ਦੇ ਤੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਨਾ ਖਿੱਚਦੀ ਤੇ ਇੱਕ ਖਿੱਚਦੀ ਉਹਦੇ ਤੋਂ ਵੀ ਆ ਜ਼ਿਆਦਾ।
ਉਹੀ ਨਾ।
ਇੱਕ ਤੇ ਕਹਿੰਦੀ ਕੰਮ ਨੂੰ ਝਿੱਲ ਮਿਲ ਝਿੱਲ ਮਿਲ ਕਰਦੀ ਰਹਿੰਦੀ, ਦੂਜਾ ਨਿੱਕੀ ਨਿੱਕੀ ਗੱਲ ਇੱਥੇ ਪਹੁੰਚਾਉਂਦੀ।
ਹਾਂਜੀ। ਚਾਹੁੰਦੀ।
ਇਹ ਵੀ ਗੱਲ ਮਾੜੀ ਆ। ਹੂੰ।
ਹਾਂਜੀ, ਇਹ ਤਾਂ ਹੈ ਵਾ।
ਤੀਜਾ ਤੈਨੂੰ ਪਤਾ ਰੱਬ ਨੇ ਸੁਣੀ ਨੀ, ਧੀ ਨੀ ਕੋਈ ਪੁੱਤ ਨੀ, ਹਰ ਇੱਕ ਸੱਸ ਮਾਂ ਨੂੰ ਹੁੰਦਾ ਮੇਰੇ ਧੀ ਪੁੱਤ ਦਾ ਬੂਟਾ ਲੱਗੇ।
ਹੁੰਦਾ ਹੁੰਦਾ।
ਹੁਣ ਖਿਜੀ ਨੇ ਗਲ ਹੀ ਪੈਣਾ ਵਾ।
ਹਾਂਜੀ। ਉਹੀ ਨਾ, ਉਹ ਉਹਦੀ ਖਿਜੀ ਮੁੜ ਕੇ ਉਹ ਦੂਜਿਆਂ ਦੇ ਗਲ ਪੈ ਜਾਂਦੀ ਆ ਵੀ ਕੋਈ ਸਾਡੇ ਘਰ ਨਾ ਆਵੇ, ਖਰੇ ਇਹਨੂੰ ਕੋਈ ਚੁੱਕਣਾ ਦਿੰਦਾ ਵਾ ਤੇ ਏਡਾ ਵੀ ਉਹ ਗੱਲ ਕਿਹੜਾ ਕੋਈ ਵਿਹਲਾ ਹੁੰਦਾ ਵਾ।
ਆਹ ਦੂਜਿਆਂ ਦੇ ਗਲ। ਛੱਡ ਦੇ ਗੱਲਾਂ ਚੁੱਕਣਾ ਦੇਣ ਵਾਲੀਆਂ ਦੀਆਂ ਬਥੇਰੀਆਂ ਔਂਤਰੀਆਂ। ਆਪਣਾ ਉਹ ਜਿਹੜਾ ਗਵਾਂਢ ਆ ਪਰਲਾ ਉਹ ਨੀ ਨਾ ਚੰਗਾ, ਗਵਾਂਢ ਨੀ ਚੰਗਾ।
ਉਹੀ ਉਹੀ ਤਾਂ ਹੀ ਕਰਕੇ ਚਾਚੀ ਵੀ ਕਰਦੇ ਨਾ ਏਦਾਂ ਹੀ।
ਹਾਂ, ਤੂੰ ਸੁਣਾ, ਨਿਆਣੇ ਜਾਂਦੇ ਸਕੂਲ?
ਹਾਂਜੀ, ਜਾਂਦੇ ਆ, ਪੇਪਰ ਡੇ ਹੋਣ।
ਵੀਰ ਜੀ?
ਹਾਂਜੀ, ਠੀਕ ਠਾਕ, ਉਹ ਵੀ ਜਾਂਦੇ ਕੰਮ ਤੇ ਹੀ।
ਚਲੋ ਠੀਕ ਹੀ ਚਾਹੀਦਾ।
ਹਾਂਜੀ।
ਹਾਂ ਮਾਤਾ, ਬੈਠੀ ਆ?
ਹਾਂ ਬੈਠੀ ਆ ਤੇ ਗੱਲ ਸੁਣ ਮੇਰੀ ਬਹੂ ਨਾ, ਤੇਰੀ ਮਾਮੀ ਆਈ ਅੰਦਰ, ਤੇਰੀ ਮਾਂ ਦੇ ਕੋਲ ਸੁੱਖ ਸੁਣਾ ਲੈ ਕੇ ਤੇਰੀ ਮਾਂ ਦਾ।
ਹਾਂ। ਮਾਮੀ? ਮੇਰੀ ਮੰਮੀ ਦਾ?
ਆਹੋ, ਪਿੰਡੋਂ।
ਉਹਨਾਂ ਦੇ ਪਿੰਡੋਂ ਕੋਈ? ਕਿੱਥੇ ਆ?
ਅੰਦਰ ਹੀ ਉਹ, ਸਤਿ ਸ੍ਰੀ ਅਕਾਲ ਬੁਲਾ ਜਾ ਕੇ।
ਹਾਂਜੀ ਸੁਣਾਓ, ਠੀਕ ਠਾਕ? ਭਾਜੀ ਦਿਖੇ ਨੀ ਕਿਤੇ?
ਭਾਜੀ ਹੁਣੀ ਆਲੇ ਬੰਬੀ ਤੇ ਹੁੰਦੇ ਆ। ਲੈ ਆਵੇ ਗੋਰਾ ਆ ਗਿਆ, ਉਹ ਵੀ ਆ ਗਏ ਹੋਣੇ ਆ।
ਠੀਕ ਠਾਕ।
ਮਾਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸੁਣਾ ਠੀਕ ਠਾਕ? ਬਹਿ ਜਾ, ਆ ਜਾ।
ਵਧੀਆ ਵਧੀਆ, ਤੁਸੀਂ ਦੱਸੋ?
ਤੇ ਉਹ ਨਹੀਂ ਆਏ?
ਉਹ ਬੰਬੀ ਤੇ ਹੀ ਆ।
ਅੱਛਾ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਪੁੱਤ, ਤੂੰ ਸੁਣਾ?
ਵਾਹ।
ਪਛਾਣਿਆ ਵਾ?
ਮਾਮੀ ਤੇਰੀ ਆ।
ਦੱਸਣ ਡੇ ਸੀ, ਦਾਦੀ ਦੱਸਣ ਡੇ ਸੀ। ਮੰਮੀ ਠੀਕ ਆ?
ਹਾਂ ਪੁੱਤ, ਮੰਮੀ ਠੀਕ ਵਾ, ਤੈਨੂੰ ਤੇ ਬੜਾ ਹੀ ਯਾਦ ਕਰਦੀ ਆ ਤੇਰੇ ਤੇ ਸਾਈਂ ਜੀਂਦੀ ਮੰਮੀ ਤੇ।
ਸੱਚੀ?
ਤੂੰ ਜਵਾਨ ਹੋਇਆ ਵਾ, ਮੋਟਰਸਾਈਕਲ ਤੇ ਇਕੱਲਾ ਹੀ ਆ ਜਾ ਕਰ ਤੇ ਮਿਲ ਆਇਆ ਕਰ ਮੰਮੀ ਨੂੰ।
ਹਾਂਜੀ, ਕੋਈ ਨਹੀਂ, ਮੈਂ ਆਉਂਗਾ। ਮੇਰਾ ਨਾਂ ਲੈਂਦੇ ਹੁੰਦੇ, ਮੈਨੂੰ ਕਰਦੇ ਹੁੰਦੇ ਯਾਦ।
ਬੜਾ ਤੈਨੂੰ ਯਾਦ ਕਰਦੇ ਆ ਕਿ ਕਿਤੇ ਇੰਨਾ ਜ਼ਿਆਦਾ ਯਾਦ ਕਰਦੀ ਕਿ ਮੇਰਾ ਗੋਰਾ ਪਤਾ ਨਹੀਂ ਵਾਹਵਾ ਵੱਡਾ ਹੋ ਗਿਆ ਹੋਣਾ ਵਾ।
ਨਾਲ ਲੈ ਆਉਂਦੇ ਉਹਨਾਂ ਨੂੰ।
ਨਾਲ ਉਹ ਫਿਰ ਆਈ ਨੀ, ਮੈਂ ਤੇ ਸ਼ਹਿਰ ਆਈ ਆਧਾਰ ਕਾਰਡ ਦਾ ਕਰਕੇ, ਨਹੀਂ ਤੇ ਮੈਂ ਕਿੱਥੋਂ ਆਉਣਾ ਸੀ।
ਅੱਛਾ।
ਹਾਂ, ਤੂੰ ਆਵੀਂ ਹਾਂ ਕਿਸੇ ਦਿਨ।
ਉਹਨਾਂ ਨੂੰ ਕੋਈ ਨਹੀਂ, ਮੈਂ ਕਹੂੰਗਾ ਉਹਨਾਂ ਨੂੰ, ਕਿਉਂ ਤੁਸੀਂ ਵੀ ਆਇਓ।
ਕੋਈ ਨੀ, ਮੈਂ ਭੇਜੂੰਗੀ ਕਿਸੇ ਦਿਨ।
ਕਿਉਂ ਵੀ ਯਾਦ ਕਰਦਾ ਸੀ ਗੌਰਵ।
ਚੰਗਾ ਚੰਗਾ, ਕੋਈ ਨੀ, ਤੂੰ ਆਉਣਾ ਹੀ ਮੋਟਰਸਾਈਕਲ ਤੇ ਆ ਜੀ।
ਹਾਂ
ਕੋਈ ਗੱਲ ਨਹੀਂ, ਮੈਂ ਆਉਂਗੀ ਲੈ ਕੇ ਨਾਲ।
ਹਾਂ, ਅਸੀਂ ਆਵਾਂਗੇ ਦੋਵੇਂ ਜਾਣੇ।
ਚਲੋ ਠੀਕ ਹੈ ਦੀਦੀ, ਤੁਸੀਂ ਲੈ ਆਇਓ।
ਹਾਂ, ਨਾਲ ਲੈ ਆਉਂਗੀ।
ਹਾਂ, ਗੋਰੇ ਨੂੰ ਲੈ ਆਇਓ ਨਾਲ ਫਿਰ ਹਨਾ।
ਆਹੋ, ਹੋ ਆਉਂਦੇ ਹੁੰਦੇ, ਅੱਗੇ ਵੀ ਕਈ ਵਾਰੀ ਗਏ ਆ।
ਠੀਕ ਆ।
ਖੁਸ਼ ਆ ਮੇਰੀ ਮੰਮੀ ਉੱਥੇ ਹੁਣ?
ਬੜੀ ਖੁਸ਼ ਕਿ ਬੜੀ ਖੁਸ਼ ਮੰਮੀ।
ਲੈ ਹਾਂ ਦੱਸ, ਤੂੰ ਤੇ ਐਂ ਕਰਨ ਡਿਆ ਵਾ ਜਿੱਦਾਂ ਮੰਮੀ ਕਿਤੇ ਬਗਾਨੇ ਥਾਂ ਹੁੰਦੀ ਆ। ਜਿਹਨੂੰ ਇੰਨਾ ਵੱਡਾ ਰਾਜ ਭਾਗ ਮਿਲਿਆ ਵਾ, ਖੁਸ਼ ਤੇ ਉਹਨੇ ਆਪੇ ਹੀ ਹੋਣਾ ਵਾ। ਇਹੋ ਹੀ ਖੁਸ਼ੀਆਂ ਤੇ ਉਹ ਭਾਲਦੀ ਸੀ, ਤਾਂ ਹੀ ਤੇ ਉਹ ਵਿਆਹ ਕਰਾ ਲਿਆ ਉਹਨੇ।
ਚਲੋ ਬਹੁਤ ਹੈ।
ਗੱਲ ਸੁਣੋ, ਇਹਦੇ ਲਾਗੇ ਨਾ ਇੰਨੀ ਗੱਲ ਕਿਹਾ ਕਰੋ ਵੀ ਤੈਨੂੰ ਬੜਾ ਯਾਦ ਕਰਦੀ ਸੀ, ਮਿਲਣਾ ਈ।
ਹਾਂਜੀ।
ਏਦਾਂ ਨਿਆਣੇ ਦਾ ਮੋਹ ਤੇ ਨਾ ਉੱਧਰ ਦਾ ਰਹਿੰਦਾ ਵਾ ਤੇ ਨਾ ਇੱਧਰ ਦਾ, ਨਿਆਣਾ ਅੱਧ ਵਿਚਕਾਰ ਫਸਿਆ ਰਹਿੰਦਾ ਵਾ।
ਇਹ ਤਾਂ ਹੈ ਹੀ ਆ। ਮੈਂ ਵੀ ਫਿਰ ਕਿੰਨੇ ਤਰਲੇ ਜੇ ਲੈਣ ਡਿਆ ਤੇ ਫਿਰ ਤੁਹਾਨੂੰ ਪਤਾ ਦੱਸਣਾ ਤੇ ਪੈਣਾ ਹੀ ਨਾ ਕੁਛ ਉਹਨੂੰ ਨਿਆਣੇ ਨੂੰ।
ਆਹ ਪਖੰਡ ਕਰਦਾ ਵਾ ਖਾਣ ਹੰਡਾਉਣ ਨੂੰ ਆਪਣੇ ਮੁੰਡੇ ਦੇ ਨਾਲ ਹੀ ਬਰਾਬਰ। ਮੈਂ ਕਿਤੇ ਲੀੜਾ ਕੱਪੜਾ ਕਦੀ ਕਿਸੇ ਚੀਜ਼ ਦਾ ਵਿਤਕਰਾ ਨਹੀਂ ਪਾਇਆ।
ਹਾਂ। ਹਾਂਜੀ, ਨਹੀਂ ਤੁਹਾਨੂੰ ਕਿਹੜਾ ਉਹ ਓਪਰਾ ਵਾ ਜਿਹੜਾ ਤੁਸੀਂ ਵਿਤਕਰੇ ਪਾਉਣੇ ਜੇ, ਚਲੋ।
ਹਾਂ ਨਾ, ਜੇ ਏਦਾਂ ਦੀ ਗੱਲ ਹੁੰਦੀ ਤੇ ਮੈਂ ਨਾਲ ਨਾ ਤੋਰ ਦਿੰਦੀ।
ਆਹੋ, ਉਹੀ ਨਾ।
ਮੈਂ ਤੇ ਕਿਤੇ ਮਿੰਟ ਵਸਾ ਨਹੀਂ ਖਾਂਦੀ।
ਹਾਂਜੀ।
ਆ ਹੁਣ ਚੰਗੇ ਮੁਲਕ ਦਾ ਬਣਾਉਣ ਲੱਗੇ ਆ, ਬਾਹਰ ਚੰਗੀ ਕੰਟਰੀ 'ਚ ਸੈੱਟ ਕਰਨਾ ਕਿਤੇ।
ਠੀਕ ਹੀ। ਨਹੀਂ, ਵਧੀਆ ਵਧੀਆ ਵਾ ਕਿ
ਮੈਂ ਕੱਲ ਨੂੰ ਇਹ ਨਹੀਂ ਖਵਾਉਣਾ ਵੀ ਆਪਣਾ ਮੁੰਡਾ ਪੜ੍ਹਾ ਲਿਖਾ ਲਿਆ ਤੇ ਇਹ ਵਾਦਰਾਂ ਨੂੰ ਇੱਥੇ ਤੁਰਿਆ ਫਿਰਦਾ, ਮਾੜੇ ਮੋਟੇ ਮੁਲਕ 'ਚ ਘਲਾਤਾ।
ਫਿਰ ਤਾਂ ਨਹੀਂ ਨਹੀਂ, ਵਧੀਆ।
ਪੈਸਾ ਲਾ ਕੇ ਚੰਗੇ ਥਾਂ ਭੇਜੂੰਗੀ।
ਠੀਕ ਆ।
ਆ ਜਿਹੜੇ ਗੱਲਾਂ ਕਰਦੇ ਸੀ ਨਾ ਬਹੁਤੇ ਇੱਧਰ ਉੱਧਰ ਦੀਆਂ, ਮੂੰਹ ਬੰਦ ਕਰਨਾ ਇੱਕ ਵਾਰੀ।
ਨਹੀਂ ਕੋਈ ਹਾਂਜੀ। ਠੀਕ ਠੀਕ ਜੀ ਦੀਦੀ। ਨਹੀਂ ਕੋਈ ਨਹੀਂ, ਉਹ ਕਿਹੜਾ ਬੇਗਾਨਾ ਵਾ, ਤੁਹਾਡਾ ਆਪਣਾ ਹੀ ਆ, ਚਲੋ।
ਆਹ ਚਲੋ ਬਬੋ ਹੁਣ ਤੇ ਮੈਂ ਫੁਲਕਾ ਲਿਆਵਾਂ, ਸਬਜ਼ੀ ਬਣੀ, ਬਸ ਫੁਲਕੇ ਲਾਉਣੇ।
ਠੀਕ ਜੀ, ਕੋਈ ਗੱਲ ਨਹੀਂ। ਤੇ ਕਿੱਦਾਂ ਕਿਤੇ ਮੁੰਡੇ ਨੂੰ ਨਾ ਹੀ ਨਹੀਂ ਲੈਣ ਦਿੰਦੀ, ਮਿਲਣ ਤੋਂ ਸਵਾਹ ਲਿਆਉਣਾ ਵਾ ਉਹਨੂੰ, ਗੱਲਾਂ ਕਰਦੀ।